ਪੰਜਾਬੀਓ, ਵਿਆਹਾਂ ਸ਼ਾਦੀਆਂ ਦੇ ਵਿੱਚ ਚੱਲਦੀਆਂ ਅਡੰਬਰਬਾਜ਼ੀਆਂ ਤੇ ਸ਼ੋਸ਼ੇਬਾਜ਼ੀਆਂ ਨੇ ਜਿਉਣਾ ਹਰਾਮ ਕਰ ਰੱਖਿਆ ਹੈ। ਬਹੁਤ ਮਾਂਜਾ ਮਾਰਿਆ, ਬਹੁਤ ਜਲੂਸ ਕੱਢਿਆ ਸਾਡਾ, ਔਰ ਹੁਣ ਇੱਕ ਪਾਬੰਦੀ ਲੱਗੀ ਹੈ ਵਿਆਹਾਂ ਸ਼ਾਦੀਆਂ ਦੇ ਵਿੱਚ ਜਿਹੜਾ ਇਹ ਵਿਖਾਵਾ ਕੀਤਾ ਜਾਂਦਾ ਹੈ ਉਹਦੇ ਉੱਪਰ। ਤਾਂ ਮੈਨੂੰ ਉਹ ਪਾਬੰਦੀ ਬਹੁਤ ਵਧੀਆ ਲੱਗੀ ਹੈ। ਪਾਬੰਦੀ ਲਾਈ ਹੈ ਤਖਤ ਸ੍ਰੀ ਹਜੂਰ ਸਾਹਿਬ ਨੇ, ਪਾਬੰਦੀ ਲਾਈ ਹੈ ਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਜਿਹੜੇ ਕਿਰਾਏ ਤੇ ਲੈ ਕੇ ਲਹਿੰਗੇ ਤੇ ਕਿਰਾਏ ਤੇ ਲਿਆ ਕੇ ਸ਼ੇਰਵਾਨੀਆਂ ਪਾਈਆਂ ਜਾਂਦੀਆਂ ਨੇ, ਉਹ ਹੁਣ ਆਨੰਦ ਕਾਰਜ ਵੇਲੇ ਨਹੀਂ ਪਾਈਆਂ ਜਾਣਗੀਆਂ। ਤੇ ਜਿਹੜਾ ਵੀ ਵਿਅਕਤੀ ਕਿਰਾਏ ਤੇ ਲੈ ਕੇ ਲਹਿੰਗੇ ਜਾਂ ਸ਼ੇਰਵਾਨੀਆਂ ਪਾ ਕੇ ਆਨੰਦ ਕਾਰਜ ਤੇ ਬੈਠੇਗਾ, ਉਹਦੇ ਆਨੰਦ ਕਾਰਜ ਨਹੀਂ ਹੋਣਗੇ। ਮੈਨੂੰ ਲੱਗਦਾ ਹੈ ਕਿ ਇਹ ਫੈਸਲਾ ਬਿਲਕੁਲ ਸਹੀ ਹੈ। ਅੱਜ ਤੱਕ ਇਹ ਜਿਹੜਾ ਵਿਖਾਵਾ ਹੈ, ਜਿਹੜੀਆਂ ਅਡੰਬਰਬਾਜ਼ੀਆਂ ਨੇ, ਜਿਹੜੇ ਵਿਗੜੇ ਹੋਏ ਸ਼ੌਂਕ ਨੇ, ਇਹਨਾਂ ਨੇ ਸਾਡਾ ਬਹੁਤ ਜਲੂਸ ਕੱਢਿਆ, ਸਾਨੂੰ ਬਹੁਤ ਰਗੜਾ ਲਾਇਆ ਤੇ ਅਜੇ ਤੱਕ ਇਹ ਜਾਰੀ ਹੈ। ਬਹੁਤ ਸਾਰੇ ਲੋਕ ਜਿਹੜੇ ਇੰਜ ਨਹੀਂ ਕਰਨਾ ਚਾਹੁੰਦੇ ਹੁੰਦੇ, ਲਾਈ ਲੱਗਤਾ ਇੰਨੀ ਹੈ ਕਿ ਵੇਖੋ ਵੇਖੀ ਇਹ ਸਭ ਨੂੰ ਕਰਨਾ ਪੈਂਦਾ ਹੈ। ਸੋ ਇਹ ਤੁਸੀਂ ਦੇਖੋ ਕਿ ਜਿਹੜੇ ਵਿਆਹ ਦੇ ਉੱਪਰ ਦਸ ਲੱਖ ਰੁਪਈਆ ਲੱਗਦਾ ਹੈ ਨਾ, ਉਹ ਵਿਆਹ ਦੇ ਉੱਪਰ ਪਾਰਟੀ ਦੇ ਉੱਪਰ ਜਾਂ ਖੁਸ਼ੀ ਲਈ ਖਾਣ ਪੀਣ ਤੇ ਰੋਟੀ ਪਾਣੀ ਤੇ ਚਾਹ ਪਾਣੀ ਤੇ ਦਸ ਲੱਖ ਚੋਂ ਸਿਰਫ ਤਿੰਨ ਕੁ ਲੱਖ ਰੁਪਈਆ ਲੱਗਦਾ, ਬਾਕੀ ਸਾਰਾ ਪੈਸਾ ਵਿਖਾਵੇ ਤੇ ਲੱਗਦਾ। ਇੱਕ ਵਿਆਹ ਦੇ ਉੱਪਰ ਸੱਤਰ ਤੋਂ ਅੱਸੀ ਫੀਸਦੀ ਪੈਸਾ ਸਿਰਫ ਵਿਖਾਵੇ ਦੇ ਉੱਪਰ, ਸ਼ੋਅ ਅਪ ਦੇ ਉੱਪਰ, ਅਡੰਬਰਬਾਜ਼ੀ ਦੇ ਉੱਪਰ ਲੱਗਦਾ ਹੈ। ਔਰ ਹੁਣ ਜਿਹੜਾ ਨੰਦੇੜ ਸਾਹਿਬ ਦੇ ਉੱਪਰ ਇਹ ਫੈਸਲਾ ਆਇਆ, ਮੈਨੂੰ ਲੱਗਦਾ ਇਹ ਫੈਸਲਾ ਪਹਿਲਾਂ ਆ ਜਾਣਾ ਚਾਹੀਦਾ ਸੀ। ਵੇਖੋ ਵੇਖੀ ਬਹੁਤ ਉਜੜੇ ਆ ਲੋਕ, ਵੇਖੋ ਵੇਖੀ ਬਹੁਤ ਨੁਕਸਾਨ ਹੋਇਆ। ਬੜੇ ਸਾਰੇ ਇਹੋ ਜਿਹੇ ਰਿਵਾਜ ਬਣੇ ਜਿਹੜੇ ਵਿਆਹਾਂ ਸ਼ਾਦੀਆਂ ਤੇ ਤੇ ਮਰਨਿਆਂ ਪਰਨਿਆਂ ਤੇ ਅਸੀਂ ਅਪਣਾਉਣੇ ਆ ਵੇਖੋ ਵੇਖੀ, ਉਹਨਾਂ ਨੇ ਸਾਡਾ ਬਹੁਤ ਨੁਕਸਾਨ ਕੀਤਾ। ਸਿਰਫ ਫਜ਼ੂਲ ਖਰਚੀਆਂ ਤੋਂ ਸਿਵਾ ਇੱਕ ਚਵਾਨੀ ਦਾ ਵੀ ਫਾਇਦਾ ਨਹੀਂ ਕੀਤਾ। ਕਈ ਲੋਕ ਕਹਿੰਦੇ ਨੇ ਕਿ ਇਹ ਤਾਂ ਸ਼ੌਂਕ ਨੇ, ਇਹ ਤਾਂ ਸ਼ੌਂਕ ਨੇ, ਪਰ ਸ਼ੌਂਕ ਵੀ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਵਿਗੜੇ ਹੋਏ ਸ਼ੌਂਕ ਔਰ ਇੱਕ ਫਾਇਦੇਮੰਦ ਸ਼ੌਂਕ। ਸ਼ੌਂਕ ਤਾਂ ਬੰਦੇ ਨੇ ਆਪ ਬਣਾਉਣੇ ਹੁੰਦੇ ਨੇ, ਚਾਹੇ ਤੁਸੀਂ ਚੰਗੇ ਸ਼ੌਂਕ ਬਣਾ ਲਓ ਤੇ ਚਾਹੇ ਤੁਸੀਂ ਮਾੜੇ ਸ਼ੌਂਕ ਬਣਾ ਲਓ, ਇਹ ਸਾਡੀ ਮਰਜ਼ੀ ਹੈ ਕਿ ਅਸੀਂ ਸ਼ੌਂਕ ਕਿਹੋ ਜਿਹਾ ਬਣਾਉਣਾ। ਔਰ ਅਸੀਂ ਵੇਖਦੇ ਹਾਂ ਕਿ ਵਿਆਹਾਂ ਸ਼ਾਦੀਆਂ ਦੇ ਉੱਪਰ ਇੰਨੇ ਜ਼ਿਆਦਾ ਵਿਖਾਵੇ ਸ਼ੁਰੂ ਹੋ ਗਏ ਆ। ਹੁਣ ਜਿਹੜੇ ਸ਼ੇਰਵਾਨੀਆਂ ਤੇ ਲਹਿੰਗੇ ਅਸੀਂ ਕਿਰਾਏ ਤੇ ਲਿਆ ਕੇ ਵਿਆਹਾਂ 'ਚ ਪਾਉਣੇ ਆ, ਇਹ ਸਭ ਨੂੰ ਪਤਾ ਹੁੰਦਾ ਵੀ ਕਿਰਾਏ ਤੇ ਲੈ ਕੇ ਆਏ ਨੇ, ਆਪ ਇਹਨਾਂ ਕੋਲ ਹੈ ਕੋਈ ਨਹੀਂ, ਤੇ ਕਿਰਾਏ ਤੇ ਲਿਆਂਦੀ ਚੀਜ਼ ਦੇ ਨਾਲ ਕੋਈ ਇੱਜ਼ਤ ਨਹੀਂ ਬਣਦੀ। ਤੇ ਜਿਹੜਾ ਬੰਦਾ ਐਂ ਕਰਦਾ ਵੀ ਹੈ ਕਿ ਉਹ ਤੁਹਾਡੇ ਕੱਪੜੇ ਵੇਖ ਕੇ ਤੁਹਾਡੀ ਇੱਜ਼ਤ ਕਰਦਾ ਹੈ, ਉਸ ਬੰਦੇ ਦੀ ਇੱਜ਼ਤ ਲੈਣ ਦੀ ਲੋੜ ਵੀ ਨਹੀਂ ਹੁੰਦੀ, ਕਿਉਂਕਿ ਉਹਨੂੰ ਆਪ ਨੂੰ ਕੋਈ ਅਕਲ ਨਹੀਂ। ਜਿਹੜਾ ਬੰਦਾ ਬੰਦੇ ਨੂੰ ਸੋਚ ਤੋਂ, ਅਕਲ ਤੋਂ, ਗਿਆਨ ਤੋਂ ਜਾਂ ਗੁਣਾਂ ਤੋਂ ਨਹੀਂ ਵੇਖਦਾ, ਉਹਦੇ ਕੱਪੜਿਆਂ ਤੋਂ ਵੇਖਦਾ, ਉਹਦੀ ਇੱਜ਼ਤ ਸਿਰ 'ਚ ਮਾਰਨੀ ਹੈ। ਇਸ ਕਰਕੇ ਤੁਸੀਂ ਦੇਖੋ ਕਿ ਪੱਚੀ ਹਜ਼ਾਰ ਰੁਪਈਏ ਦਾ ਲਹਿੰਗਾ ਬਣਵਾ ਕੇ ਤੇ ਉਹਦਾ ਦਸ ਦਸ ਹਜ਼ਾਰ ਰੁਪਈਆ ਇੱਕ ਇੱਕ ਦਿਨ ਦਾ ਵਿਆਹ ਦੇ ਵਿੱਚ ਕਿਰਾਇਆ ਲਈ ਜਾਂਦੇ ਨੇ। ਬਹੁਤ ਸਾਰੇ ਲੋਕਾਂ ਨੇ ਇਹ ਬੜਾ ਤਗੜਾ ਬਿਜ਼ਨਸ ਸ਼ੁਰੂ ਕੀਤਾ ਹੋਇਆ ਔਰ ਕਈ ਪੰਦਰਾਂ ਵੀਹ ਹਜ਼ਾਰ ਰੁਪਈਏ ਦੇ ਲਹਿੰਗੇ ਦਾ ਚਾਰ ਪੰਜ ਹਜ਼ਾਰ ਰੁਪਈਆ ਇੱਕ ਦਿਨ ਦਾ ਦਿਹਾੜੀ ਦਾ ਕਿਰਾਇਆ ਲੈਂਦੇ ਪਏ ਨੇ। ਹੁਣ ਪਿਛਲੇ ਦਿਨੀ ਜਿਹੜਾ ਮੁਕਤਸਰ ਦੇ ਵਿੱਚ ਮੰਦਭਾਗੀ ਖਬਰ ਆਈ ਕਿ ਇੱਕ ਗੱਭਰੂ ਨੌਜਵਾਨ ਜਿਹੜਾ ਵਿਆਹ ਤੋਂ ਦੂਜੇ ਦਿਨ ਹੀ ਆਪਣੀ ਸ਼ੇਰਵਾਨੀ ਵਾਪਸ ਕਰਨ ਜਾ ਰਿਹਾ ਜਿਹੜੀ ਕਿਰਾਏ ਤੇ ਲਿਆਂਦੀ ਸੀ, ਤਾਂ ਉਦੋਂ ਉਹਦਾ ਐਕਸੀਡੈਂਟ ਹੋਇਆ। ਉਹ ਸ਼ਾਇਦ ਕਿਸੇ ਵੇਲੇ ਸਿਰ ਜਾ ਸਕਦਾ ਸੀ, ਪਰ ਕਿਰਾਇਆ ਪੈਂਦਾ ਹੋਣ ਕਰਕੇ ਉਹ ਉਸ ਟਾਈਮ ਗਿਆ ਜਿਸ ਟਾਈਮ ਨਹੀਂ ਸੀ ਜਾਣਾ ਚਾਹੀਦਾ, ਤੇ ਬਹੁਤ ਮੰਦਭਾਗੀ ਅਣਹੋਣੀ ਘਟਨਾ ਵਾਪਰੀ। ਦੋ ਦਿਨ ਵਿਆਹ ਨੂੰ ਹੋਏ ਤੇ ਜਹਾਨੋਂ ਤੁਰ ਗਿਆ। ਸੋ ਇਸ ਤਰ੍ਹਾਂ ਮੈਨੂੰ ਲੱਗਦਾ ਹੈ ਕਿ ਸਾਨੂੰ ਸਾਰਿਆਂ ਨੂੰ ਇਹ ਜਿਹੜੀ ਅਡੰਬਰਬਾਜ਼ੀ ਹੈ, ਇਹ ਵਿਖਾਵੇਬਾਜ਼ੀ ਹੈ, ਇਹ ਛੱਡਣੀ ਚਾਹੀਦੀ ਹੈ। ਬਾਕੀ ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ।